ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਅਭਿਆਨ ਸ਼ੁਰੂ ਕੀਤਾ ਸੀਗਾ ਵਰਲਡ environment ਡੇ ਤੇ ਪੰਜ ਜੂਨ ਨੂੰ। ਇਸ ਅਭਿਆਨ ਦੇ ਵਿੱਚ ਪੂਰਾ ਭਾਰਤ ਵਰਸ਼ ਜਿਹੜਾ ਹੈ, ਕਰੋੜਾਂ ਜਿਹੜੇ ਪੇੜ ਉਹ ਲਗਾਏਗਾ, ਕਿਉਂਕਿ ਅਸੀਂ ਜਦੋਂ ਡਿਵੈਲਪਮੈਂਟ ਲਈ ਚੱਲਦੇ ਹਾਂ, ਡਿਵੈਲਪਮੈਂਟ ਦੇ ਵਿੱਚ ਜਦੋਂ ਡਿਵੈਲਪਮੈਂਟ ਕਰਦੇ ਹਾਂ ਤੇ ਉਦੋਂ ਬਹੁਤ ਜ਼ਿਆਦਾ ਅਸੀਂ ਪੇੜਾਂ ਦੀ ਕਟਾਈ ਕਰਦੇ ਹਾਂ। ਸੋ ਉਹ environment ਨੂੰ ਬਹੁਤ ਜ਼ਿਆਦਾ ਉਹਦਾ ਬੁਰਾ ਪ੍ਰਭਾਵ ਪੈਂਦਾ ਉਸਦਾ। ਇਹ ਜੀ ਅ, ਇੱਕ ਮੁਹਿੰਮ, ਇੱਕ ਅਭਿਆਨ ਚਲਾਇਆ ਗਿਆ ਹੈ, ਏਕ ਪੇੜ ਮਾਂ ਕੇ ਨਾਮ। ਇਹ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਅਭਿਆਨ ਸ਼ੁਰੂ ਕੀਤਾ ਸੀਗਾ ਵਰਲਡ environment ਡੇ ਤੇ ਪੰਜ ਜੂਨ ਨੂੰ। ਸੋ ਉਸ ਦੇ ਤਹਿਤ ਜਿਹੜਾ ਹੈ, ਇਸ ਅਭਿਆਨ ਦੇ ਵਿੱਚ ਪੂਰਾ ਭਾਰਤ ਵਰਸ਼ ਜਿਹੜਾ ਹੈ, ਕਰੋੜਾਂ ਜਿਹੜੇ ਪੇੜ ਉਹ ਲਗਾਏਗਾ। ਇਹ ਬੇਸਿਕਲੀ ਸਾਡੀ ਜਿਹੜੀ ਰਿਨ ਹੈ ਟੁਵਰਡਸ ਧਰਤੀ ਮਾਂ, ਉਹਦੀ ਅ, ਪੂਰਤੀ ਲਈ ਹੈ, ਕਿਉਂਕਿ ਅਸੀਂ ਜਦੋਂ ਡਿਵੈਲਪਮੈਂਟ ਲਈ ਚੱਲਦੇ ਹਾਂ, ਡਿਵੈਲਪਮੈਂਟ ਦੇ ਵਿੱਚ ਜਦੋਂ ਡਿਵੈਲਪਮੈਂਟ ਕਰਦੇ ਹਾਂ ਤੇ ਉਦੋਂ ਬਹੁਤ ਜ਼ਿਆਦਾ ਅਸੀਂ ਪੇੜਾਂ ਦੀ ਕਟਾਈ ਕਰਦੇ ਹਾਂ। ਸੋ ਉਹ environment ਨੂੰ ਬਹੁਤ ਜ਼ਿਆਦਾ ਉਹਦਾ ਬੁਰਾ ਪ੍ਰਭਾਵ ਪੈਂਦਾ ਉਸਦਾ। ਤੇ ਇਸ ਲਈ ਗਲੋਬਲ ਵਾਰਮਿੰਗ ਦਾ ਇੱਕ ਰੀਜ਼ਨ ਇਹ ਵੀ ਹੈਗਾ ਕਿ ਜਿਹੜੇ ਅ, ਅਸੀਂ ਡੇ ਇਨ ਡੇ ਆਊਟ ਜਿਹੜੇ ਹੈ ਇਹ ਪੇੜ ਕੱਟੇ ਜਾ ਰਹੇ ਆ। ਸੋ ਇਸੇ ਅਭਿਆਨ ਦੇ ਅੱਗੇ ਚੱਲਦੇ ਹੋਏ ਅਸੀਂ ਇਸ ਅੱਜ ਖਾਲਸਾ ਕਾਲਜ ਫਾਰ ਵੂਮਨ ਜਿਹੜਾ ਹੈ, ਇੱਥੇ ਇਹ ਜਿਹੜਾ ਇੱਕ ਬੱਚਿਆਂ ਨੂੰ ਵੀ ਪ੍ਰੇਰਣਾ ਦੇਣ ਲਈ ਇੱਥੇ ਅਸੀਂ ਜਿਹੜੇ ਪੇੜ ਲਗਾਏ ਹੈ, ਤਾਂ ਕਿ ਬੱਚੇ ਵੀ ਜਿਹੜੇ ਹੈ ਇਹ ਅੱਗੇ ਤੋਂ ਅੱਗੇ ਜਿਹੜੇ ਹੈ ਉਹਨੂੰ ਪ੍ਰੇਰਿਤ ਕਰਨ ਤੇ ਇਹ ਵੀ ਵੱਧ ਤੋਂ ਵੱਧ ਜਿਹੜੇ ਪੇੜ ਲਗਾਉਣ।
ਮੈਂ Advocate Jatinder Khurana, President, Indian Taxation Advocates Association। ਅੱਜ ਅਸੀਂ ਇੱਥੇ ਆਏ ਲੁਧਿਆਣੇ ਮਾਡਲ ਟਾਊਨ ਆਏ, ਜੀ N Khalsa college for women. ਇੱਥੇ ਚੀਫ ਗੈਸਟ ਆਪਣੇ ਗੌੜ ਸਾਹਿਬ ਹੈਗੇ, ਵਿਕਰਮ, ਇਨਕਮ ਟੈਕਸ ਡਿਪਾਰਟਮੈਂਟ ਦੇ ਵਿਕਰਮ ਗੌੜ ਸਾਹਿਬ ਆਏ ਹੈਗੇ ਆ। ਉਹਨਾਂ ਨੇ ਪਲਾਂਟੇਸ਼ਨ ਲਗਾਏ ਹੈਗੇ। ਅਸੀਂ ਰਲ ਕੇ ਮੁਹਿੰਮ ਜਿਹੜੀ ਚਲਾਈ ਸੀਗੀ ਇਨਕਮ ਟੈਕਸ ਦੇ ਜਿਹੜੇ ਡਿਪਾਰਟਮੈਂਟ ਗਰੀਨਰੀ ਰੱਖਣੇ, ਪੇੜ ਵਗੈਰਾ ਲਗਾਉਣ ਦੀ, ਇੱਥੇ ਕਾਫੀ ਪੇੜ ਲਗਾਏ ਹੈਗੇ ਆ ਤੇ ਇੱਥੇ ਦੇ ਸਟੂਡੈਂਟਸ ਨੂੰ ਪ੍ਰੇਰਿਤ ਕੀਤਾ ਹੈਗਾ ਤੇ ਉਹਨਾਂ ਨੂੰ ਕਿਹਾ ਹੈਗਾ ਕਿ ਉੱਥੇ ਨਾਲ ਹੀ ਦੇ ਨਾਲ ਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਅੱਜ ਓਥ ਵੀ ਸਹੁੰ ਵੀ ਚੱਕੀ ਹੈਗੀ ਹੈ ਕਿ ਅਸੀਂ ਘੱਟੋ ਘੱਟ ਸੌ ਪੇੜ ਲਗਾਵਾਂਗੇ। ਜਿਵੇਂ ਗੌੜ ਸਾਹਿਬ ਨੇ ਦੱਸਿਆ ਹੈਗਾ, ਕਹਿੰਦੇ ਕਿਸੇ ਬਰਥਡੇ ਹੁੰਦਾ, ਸਾਨੂੰ ਉਦੋਂ ਵੀ ਪੇੜ ਲਗਾਉਣਾ ਚਾਹੀਦਾ ਹੈਗਾ। ਜਿਸ ਤਰ੍ਹਾਂ ਇਨਕਮ ਟੈਕਸ ਡਿਪਾਰਟਮੈਂਟ ਨੈਸ਼ਨਲ ਮੁਹਿੰਮ ਚਲਾਈ ਹੈ "ਇੱਕ ਪੇੜ ਮਾਂ ਕੇ ਨਾਮ", ਉਹਨਾਂ ਨੇ ਕਿਹਾ ਕਿ ਇੱਕ ਸਾਡੀ ਮਾਂ ਹੁੰਦੀ ਹੈ ਬਾਇਓਮੈਡੀਕਲ, ਇੱਕ ਮਾਂ ਮਦਰ ਹੁੰਦੀ, ਸਾਡਾ ਧਿਆਨ ਰੱਖਦੀ ਹੈ, ਸਾਡਾ ਖਾਣ ਪੀਣ ਨੂੰ ਦੇ ਧਿਆਨ ਰੱਖਦੀ। ਇੱਦਾਂ ਜਿਹੜੀ ਹੈ ਧਰਤੀ ਮਾਤਾ ਹੈਗੀ ਹੈ ਤੇ ਸਾਨੂੰ ਗਰੀਨਰੀ environment ਨੂੰ ਸਵੱਛ ਰੱਖਣਾ ਚਾਹੀਦਾ। ਇਹਦੇ ਕਰਕੇ ਹਰ ਕਿਸੇ ਨੂੰ ਘੱਟ ਘੱਟੋ ਘੱਟ ਇੱਕ ਪੇੜ ਜ਼ਰੂਰ ਲਗਾਉਣਾ ਚਾਹੀਦਾ ਹੈਗਾ ਤੇ ਇੱਥੇ ਆਏ ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ ਜੀ।